ਇਹ ਸਰ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ, ਏਡੀਸੀਪੀ ਇੱਕ ਸ਼੍ਰੀ ਵਿਸ਼ਾਲਜੀਤ ਸਿੰਘ ਜੀ, ਏਸੀਪੀ ਸੈਂਟਰਲ ਸ਼੍ਰੀ ਗਗਨਦੀਪ ਸਿੰਘ ਜੀ ਤੇ ਇੰਸਪੈਕਟਰ ਮਨਜੀਤ ਕੌਰ, ਮੁੱਖ ਅਫਸਰ ਥਾਣਾ ਗੇਟ ਹਕੀਮਾ, ਤੇ ਹੋਰ ਸਾਡੇ ਸੀਨੀਅਰ ਆਫੀਸਰਸ ਵੱਲੋਂ ਅਹ, ਜਿਹੜੀਆਂ ਹਦਾਇਤਾਂ ਹੁੰਦੀਆਂ ਨੇ ਕਿ ਜਿਹੜਾ ਸ਼ਹਿਰ ਦੇ ਵਿੱਚ ਜਾਂ ਆਪਣੇ ਇਲਾਕਾ ਦੇ ਵਿੱਚ ਕੋਈ ਕ੍ਰਾਈਮ ਨਾ ਹੋਵੇ, ਤਾਂ ਜੇ ਕੋਈ ਕ੍ਰਾਈਮ ਹੋ ਜਾਂਦਾ ਵਾ ਤੇ ਉਸ ਨੂੰ ਜਿਹੜਾ ਇਮੀਡੀਏਟਲੀ ਟਰੇਸ ਕੀਤਾ ਜਾਵੇ। ਤਾਂ ਇਸੇ ਕੜੀ ਦੇ ਤਹਿਤ ਅਸੀਂ ਜਿਹੜਾ ਹਮੇਸ਼ਾ ਵਰਕ ਕਰਦੇ ਰਹਿੰਦੇ ਹਾਂ ਕਿ ਜਿਹੜਾ ਸ਼ਹਿਰ ਦੇ ਵਿੱਚ ਔਰ ਆਪਣੇ ਇਲਾਕੇ ਦੇ ਵਿੱਚ ਅਮਨ ਸ਼ਾਂਤੀ ਬਣੀ ਰਹੇ। ਉਹ ਕੀਤਾ ਕਾਬੂ ਤੇ ਦਸ ਇਹਨਾਂ ਕੋਲੋਂ ਜਿਹੜਾ ਵੱਖ-ਵੱਖ ਕੰਪਨੀਆਂ ਦੇ ਐਂਡਰੋਇਡ ਮੋਬਾਈਲ ਆ, ਤੇ ਉਹ ਜਿਹੜੇ ਅਸੀਂ ਰਿਕਵਰ ਕੀਤੇ ਇਹਨਾਂ ਕੋਲੋਂ, ਜਿਹੜੇ ਇਹਨਾਂ ਨੇ ਸ਼ਹਿਰ ਦੇ ਵਿੱਚੋਂ ਖੋਹ ਕੀਤੇ ਹੋਏ ਆ।
ਕਿਹੜੇ ਇਲਾਕੇ 'ਚ ਖੋਹ ਕਰਦੇ ਸੀ?
ਕੀ ਸਰ?
ਇਹ ਅੰਦਰੂਨ ਸ਼ਹਿਰ ਔਰ ਬੱਸ ਸਟੈਂਡ ਦੇ ਨਜ਼ਦੀਕ ਜ਼ਿਆਦਾਤਰ।
ਤੇ ਬੈਕਗ੍ਰਾਉਂਡ ਕੀ ਹੈ ਜੀ ਇਹਨਾਂ
ਕੀ ਇਹਨਾਂ ਦੇ ਉੱਪਰ ਪਹਿਲਾਂ ਵੀ ਕੁਝ ਹੈ ਪਰਚੇ ਦਰਜ?
ਬੈਕਗ੍ਰਾਉਂਡ ਬੈਕਗ੍ਰਾਉਂਡ ਇਹਨਾਂ ਦੀ ਜਿਹੜੀ ਆ, ਉਹ ਇੱਕ ਜਿਹੜਾ ਅਹ, ਦੋ ਲੜਕੇ ਨੇ ਇਹਨਾਂ ਦੇ ਵਿੱਚ, ਅਹ, ਉਹਨਾਂ ਦੇ ਵਿੱਚ ਜਿਹੜਾ ਹੈਗੇ ਉਹਨਾਂ ਦੇ ਤਿੰਨ ਸੌ ਸੱਤ ਔਰ ਜਿਹੜਾ ਆ ਪੱਚੀ ਚੁਰੰਜਾ ਆਰਮਜ਼ ਐਕਟ ਦੇ ਪਰਚੇ ਹੈਗੇ ਆ ਦੋ, ਔਰ ਇੱਕ ਤੇ ਤਿੰਨ ਸੌ ਛੱਬੀ ਔਰ ਐਨਡੀਪੀਐਸ ਐਕਟ ਦਾ ਜਿਹੜਾ ਕੇਸ ਰਜਿਸਟਰ ਹੈ, ਔਰ ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹਨਾਂ ਦੀ। ਸਾਨੂੰ ਅਹ, ਮਤਲਬ ਆਸ ਹੈ ਕਿ ਹੋਰ ਵੀ ਜਿਹੜੀ ਬਰਾਮਦਗੀ ਹੋਏਗੀ।
ਤੇ ਨਸ਼ੇ ਦੇ ਵੀ ਆਦੀ?
ਨਹੀਂ, ਨਸ਼ਾ ਨਹੀਂ, ਕੋਈ ਨਸ਼ੇ ਵਾਲੀ ਨਹੀਂ ਗੱਲ ਸਾਹਮਣੇ ਆਈ, ਅਹ ਪਰ ਇਹ ਆ ਵੀ ਇਹ ਜਿਹੜਾ ਐਸਪ੍ਰਸਤੀ ਕਰ ਲਈ ਜਾਂ ਜਿਹੜਾ ਅਵਾਰਾਗਰਦੀ ਮਤਲਬ ਘੁੰਮ ਲਿਆ ਸ਼ਹਿਰ ਦੇ ਵਿੱਚ, ਔਰ ਜਿਹੜਾ ਪੈਸੇ ਦੀ ਨਜਾਇਜ਼ ਵਰਤੋਂ ਕਰਦੇ ਨੇ।
ਤੇ ਕਿਹੜੀ ਕਿਹੜੀ ਲੁੱਟ ਖੋਹ ਕਰਦੇ, ਕੋਈ ਹਥਿਆਰ ਨਾਲ ਕਰਦੇ ਸੀ ਜਾਂ ਕਿੱਦਾਂ?
ਨਹੀਂ ਨਹੀਂ, ਮੋਟਰਸਾਈਕਲ ਤੇ ਆਉਂਦੇ ਸੀ ਇਹ ਤਿੰਨ ਜਣੇ, ਤੇ ਜਿਹੜਾ ਉਹ ਜਿਵੇਂ ਕੋਈ ਗੱਲ ਕਰਦਾ ਜਾ ਰਿਹਾ ਆ ਤੇ ਉਹਦਾ ਜਿਹੜਾ ਮੋਬਾਈਲ ਖੋਹ ਕੇ ਮੋਟਰਸਾਈਕਲ ਭਜਾ ਕੇ ਲੈ ਜਾਂਦੇ ਸੀ। ਉਹ ਅਸੀਂ ਉਹ ਮੋਟਰਸਾਈਕਲ ਵੀ ਜਿਹੜਾ ਰਿਕਵਰ ਕਰ ਲਿਆ।
ਠੀਕ।
ਇਹ ਸਰ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ, ਏਡੀਸੀਪੀ ਇੱਕ ਸ਼੍ਰੀ ਵਿਸ਼ਾਲਜੀਤ ਸਿੰਘ ਜੀ, ਏਸੀਪੀ ਸੈਂਟਰਲ ਸ਼੍ਰੀ ਗਗਨਦੀਪ ਸਿੰਘ ਜੀ ਤੇ ਇੰਸਪੈਕਟਰ ਮਨਜੀਤ ਕੌਰ, ਮੁੱਖ ਅਫਸਰ ਥਾਣਾ ਗੇਟ ਹਕੀਮਾ, ਤੇ ਹੋਰ ਸਾਡੇ ਸੀਨੀਅਰ ਆਫੀਸਰਸ ਵੱਲੋਂ ਅਹ, ਜਿਹੜੀਆਂ ਹਦਾਇਤਾਂ ਹੁੰਦੀਆਂ ਨੇ ਕਿ ਜਿਹੜਾ ਸ਼ਹਿਰ ਦੇ ਵਿੱਚ ਜਾਂ ਆਪਣੇ ਇਲਾਕਾ ਦੇ ਵਿੱਚ ਕੋਈ ਕ੍ਰਾਈਮ ਨਾ ਹੋਵੇ, ਤਾਂ ਜੇ ਕੋਈ ਕ੍ਰਾਈਮ ਹੋ ਜਾਂਦਾ ਵਾ ਤੇ ਉਸ ਨੂੰ ਜਿਹੜਾ ਇਮੀਡੀਏਟਲੀ ਟਰੇਸ ਕੀਤਾ ਜਾਵੇ। ਤਾਂ ਇਸੇ ਕੜੀ ਦੇ ਤਹਿਤ ਅਸੀਂ ਜਿਹੜਾ ਹਮੇਸ਼ਾ ਵਰਕ ਕਰਦੇ ਰਹਿੰਦੇ ਹਾਂ ਕਿ ਜਿਹੜਾ ਸ਼ਹਿਰ ਦੇ ਵਿੱਚ ਔਰ ਆਪਣੇ ਇਲਾਕੇ ਦੇ ਵਿੱਚ ਅਮਨ ਸ਼ਾਂਤੀ ਬਣੀ ਰਹੇ। ਉਹ ਕੀਤਾ ਕਾਬੂ ਤੇ ਦਸ ਇਹਨਾਂ ਕੋਲੋਂ ਜਿਹੜਾ ਵੱਖ-ਵੱਖ ਕੰਪਨੀਆਂ ਦੇ ਐਂਡਰੋਇਡ ਮੋਬਾਈਲ ਆ, ਤੇ ਉਹ ਜਿਹੜੇ ਅਸੀਂ ਰਿਕਵਰ ਕੀਤੇ ਇਹਨਾਂ ਕੋਲੋਂ, ਜਿਹੜੇ ਇਹਨਾਂ ਨੇ ਸ਼ਹਿਰ ਦੇ ਵਿੱਚੋਂ ਖੋਹ ਕੀਤੇ ਹੋਏ ਆ।
ਕਿਹੜੇ ਇਲਾਕੇ 'ਚ ਖੋਹ ਕਰਦੇ ਸੀ?
ਕੀ ਸਰ?
ਇਹ ਅੰਦਰੂਨ ਸ਼ਹਿਰ ਔਰ ਬੱਸ ਸਟੈਂਡ ਦੇ ਨਜ਼ਦੀਕ ਜ਼ਿਆਦਾਤਰ।
ਤੇ ਬੈਕਗ੍ਰਾਉਂਡ ਕੀ ਹੈ ਜੀ ਇਹਨਾਂ
ਕੀ ਇਹਨਾਂ ਦੇ ਉੱਪਰ ਪਹਿਲਾਂ ਵੀ ਕੁਝ ਹੈ ਪਰਚੇ ਦਰਜ?
ਬੈਕਗ੍ਰਾਉਂਡ ਬੈਕਗ੍ਰਾਉਂਡ ਇਹਨਾਂ ਦੀ ਜਿਹੜੀ ਆ, ਉਹ ਇੱਕ ਜਿਹੜਾ ਅਹ, ਦੋ ਲੜਕੇ ਨੇ ਇਹਨਾਂ ਦੇ ਵਿੱਚ, ਅਹ, ਉਹਨਾਂ ਦੇ ਵਿੱਚ ਜਿਹੜਾ ਹੈਗੇ ਉਹਨਾਂ ਦੇ ਤਿੰਨ ਸੌ ਸੱਤ ਔਰ ਜਿਹੜਾ ਆ ਪੱਚੀ ਚੁਰੰਜਾ ਆਰਮਜ਼ ਐਕਟ ਦੇ ਪਰਚੇ ਹੈਗੇ ਆ ਦੋ, ਔਰ ਇੱਕ ਤੇ ਤਿੰਨ ਸੌ ਛੱਬੀ ਔਰ ਐਨਡੀਪੀਐਸ ਐਕਟ ਦਾ ਜਿਹੜਾ ਕੇਸ ਰਜਿਸਟਰ ਹੈ, ਔਰ ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹਨਾਂ ਦੀ। ਸਾਨੂੰ ਅਹ, ਮਤਲਬ ਆਸ ਹੈ ਕਿ ਹੋਰ ਵੀ ਜਿਹੜੀ ਬਰਾਮਦਗੀ ਹੋਏਗੀ।
ਤੇ ਨਸ਼ੇ ਦੇ ਵੀ ਆਦੀ?
ਨਹੀਂ, ਨਸ਼ਾ ਨਹੀਂ, ਕੋਈ ਨਸ਼ੇ ਵਾਲੀ ਨਹੀਂ ਗੱਲ ਸਾਹਮਣੇ ਆਈ, ਅਹ ਪਰ ਇਹ ਆ ਵੀ ਇਹ ਜਿਹੜਾ ਐਸਪ੍ਰਸਤੀ ਕਰ ਲਈ ਜਾਂ ਜਿਹੜਾ ਅਵਾਰਾਗਰਦੀ ਮਤਲਬ ਘੁੰਮ ਲਿਆ ਸ਼ਹਿਰ ਦੇ ਵਿੱਚ ਔਰ ਜਿਹੜਾ ਪੈਸੇ ਦੀ ਨਜਾਇਜ਼ ਵਰਤੋਂ ਕਰਦੇ ਨੇ।
ਤੇ ਕਿਹੜੀ ਕਿਹੜੀ ਲੁੱਟ ਖੋਹ ਕਰਦੇ, ਕੋਈ ਹਥਿਆਰ ਨਾਲ ਕਰਦੇ ਸੀ ਜਾਂ ਕਿੱਦਾਂ?
ਨਹੀਂ ਨਹੀਂ, ਮੋਟਰਸਾਈਕਲ ਤੇ ਆਉਂਦੇ ਸੀ ਇਹ ਤਿੰਨ ਜਣੇ, ਤੇ ਜਿਹੜਾ ਉਹ ਜਿਵੇਂ ਕੋਈ ਗੱਲ ਕਰਦਾ ਜਾ ਰਿਹਾ ਆ ਤੇ ਉਹਦਾ ਜਿਹੜਾ ਮੋਬਾਈਲ ਖੋਹ ਕੇ ਮੋਟਰਸਾਈਕਲ ਭਜਾ ਕੇ ਲੈ ਜਾਂਦੇ ਸੀ। ਉਹ ਅਸੀਂ ਉਹ ਮੋਟਰਸਾਈਕਲ ਵੀ ਜਿਹੜਾ ਰਿਕਵਰ ਕਰ ਲਿਆ।
ਠੀਕ।